ਸੋਇਆ ਚੰਕ ਦੀ ਸਬਜ਼ੀ ਬਣਾਵਾਂਗੀ, ਯਾਨੀ ਕਿ ਸੋਇਆਬੀਨ ਦੀਆਂ ਵੜੀਆਂ। ਇਹਨੂੰ ਚੰਗੀ ਤਰ੍ਹਾਂ ਮੈਂ ਧੋ ਲਵਾਂਗੀ ਤੇ ਫਿਰ ਧੋਣ ਤੋਂ ਬਾਅਦ ਇਹਨੂੰ ਮੈਂ ਬੋਇਲ ਕਰਾਂਗੀ। ਦੇਖੋ, ਮੈਂਨੇ ਦੂਜੀ ਵਾਰੀ ਪਾਣੀ ਯੂਜ਼ ਕੀਤਾ ਸੀ ਤੇ ਦੇਖੋ ਇਹ 'ਚ ਡਸਟ। ਤੇ ਉਸ ਤੋਂ ਬਾਅਦ ਮੈਂ ਇਹਨੂੰ ਰੱਖਾਂਗੀ ਗੈਸ ਦੇ ਉੱਪਰ ਤੇ ਮੈਂ ਦੋ ਬੋਇਲ ਹੋਣ ਤੱਕ ਇਹਨੂੰ ਪਕਾਵਾਂਗੀ ਤੇ ਉਸ ਤੋਂ ਬਾਅਦ ਇਹਨੂੰ ਮੈਂ ਛਾਣ ਲਾਂਗੀ। ਔਰ ਛਾਣਿਆ ਹੋਇਆ ਪਾਣੀ ਆਪਾਂ ਨੇ ਗਿਰਾਉਣਾ ਨਹੀਂ ਹੈ। ਠੰਡੇ ਹੋਣ ਤੋਂ ਬਾਅਦ ਇਹਨੂੰ ਨਿਚੋੜ ਲੈਣਾ। ਚੰਗੀ ਤਰ੍ਹਾਂ ਨਿਚੋੜ ਕੇ ਫਿਰ ਮੈਂ ਇਹਦੇ ਵਿੱਚ ਪਾਵਾਂਗੀ ਬੇਸਣ 1.5 ਚਮਚ। ਇਹ ਪਾਣੀ ਮੈਂਨੇ ਅਲੱਗ ਕੱਢ ਲਿਆ। ਬੇਸਣ 1.5 ਚਮਚ, ਥੋੜ੍ਹਾ ਜਿਹਾ ਨਮਕ 2 ਚੁਟਕੀ ਦੇ ਬਰਾਬਰ, ਉਨੀ ਕੁ ਹਲਦੀ ਔਰ ਮਿਰਚ ਡਾਲ ਦੂੰਗੀ ਕ੍ਰਸ਼ ਕਰਕੇ, ਸਾਬਤ ਧਨੀਆ ਡਾਲ ਦੂੰਗੀ। ਤੇ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾਵਾਂਗੀ ਤੇ ਫਿਰ ਇਹਨੂੰ ਅੱਛੀ ਤਰ੍ਹਾਂ ਆਪਾਂ ਕੋਟ ਕਰ ਲਵਾਂਗੇ। ਆਪ ਤੁਸੀਂ ਚਮਚ ਨਾਲ ਵੀ ਮਿਕਸ ਕਰ ਸਕਦੇ ਹੋ, ਪਰ ਮੈਂ ਇਸ ਤਰ੍ਹਾਂ ਹੀ ਕਰ ਲੈਂਦੀ ਹਾਂ। ਥੋੜ੍ਹਾ ਬਹੁਤ ਬੇਸਣ ਨੀਚੇ ਰਹਿ ਜਾਂਦਾ ਹੈ, ਉਹਨੂੰ ਵੀ ਚਮਚ ਦੇ ਨਾਲ ਹਿਲਾ ਹਿਲਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕੋਟ ਕਰ ਦੇਣਾ। ਵੜੀਆਂ ਗਿੱਲੀਆਂ ਹੋਣ ਕਰਕੇ ਅੱਛੀ ਤਰ੍ਹਾਂ ਕੋਟ ਹੋ ਜਾਂਦਾ। ਇੱਥੇ ਮੈਂ ਥੋੜ੍ਹਾ ਜਿਹਾ ਆਇਲ ਲਿਆ ਛੋਟੇ ਟੀਸਪੂਨ ਦੇ ਬਰਾਬਰ ਤੇ ਇਹਨੂੰ ਸਾਰੇ ਪੈਨ ਦੇ ਵਿੱਚ ਮੈਂ ਮਤਲਬ ਲਗਾ ਲੂੰਗੀ ਤੇ ਉੱਪਰ ਮੈਂ ਵੜੀਆਂ ਜੋ ਹੈ ਉਹਨੂੰ ਥੋੜ੍ਹਾ ਸੇਕਣ ਵਾਸਤੇ ਰੱਖ ਦਾਂਗੀ। ਇੱਧਰ ਜਦ ਤੱਕ ਵੜੀਆਂ ਸੇਕ ਰਹੀਆਂ, ਇੱਧਰ ਮੈਂ ਪਿਆਜ਼ ਲੈ ਲਏ ਤਿੰਨ, ਟਮਾਟਰ, ਹਰੀਆਂ ਮਿਰਚਾਂ, ਲਸਣ, ਪਿਆਜ਼ ਚੌਪ ਕਰ ਲਾਂਗੀ ਚੰਗੀ ਤਰ੍ਹਾਂ। ਚੌਪ ਕਰਨ ਤੋਂ ਬਾਅਦ ਇੱਧਰ ਮੇਰੀਆਂ ਵੜੀਆਂ ਵੀ ਸਿੱਕ ਗਈਆਂ। ਦੇਖੋ, ਇਹਦੀ ਆਵਾਜ਼ ਅੱਛੀ ਆ ਜਾਂਦੀ ਹੈ। ਉਸ ਤੋਂ ਬਾਅਦ ਮੈਂ ਕਾਟਨ ਸੀਡ ਆਇਲ ਯੂਜ਼ ਕਰਦੀ ਹਾਂ, ਯਾਨੀ ਕਿ ਵੜੇਵੇਂ ਦਾ ਤੇਲ। ਪੈਨ ਦੇ ਵਿੱਚ ਇੱਕ ਕੜਛੀ ਵੜੇਵੇਂ ਦਾ ਤੇਲ ਪਾਵਾਂਗੀ, ਹਿੰਗ ਤੇ ਜੀਰਾ ਪਾ ਕੇ ਚੌਪ ਕੀਤੇ ਹੋਏ ਲਸਣ, ਪਿਆਜ਼, ਅਦਰਕ ਡਾਲ ਦੂੰਗੀ ਤੇ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਟਮਾਟਰ ਤੇ ਹਰੀ ਮਿਰਚੀ ਦਾ ਪੇਸਟ ਬਣਾ ਕੇ ਉਹ ਵੀ ਮੈਂ ਪਾ ਦਾਂਗੀ। ਪਿਆਜ਼ ਮੇਰੇ ਭੁੰਨ ਰਹੇ ਨੇ, ਪਿਆਜ਼ ਭੁੱਜ ਚੁੱਕੇ ਆ, ਡਾਰਕ ਬਰਾਊਨ ਹੋ ਚੁੱਕੇ ਆ। ਹੁਣ ਮੈਂ ਇਹਦੇ ਵਿੱਚ ਟਮਾਟਰ, ਹਰੀ ਮਿਰਚ ਪਾ ਕੇ ਬਾਕੀ ਦੇ ਵਿੱਚ ਮਸਾਲੇ, ਜਿਸ ਤਰ੍ਹਾਂ ਨਮਕ ਆਪਣੇ ਟੇਸਟ ਦੇ ਅਨੁਸਾਰ ਤੇ ਬਾਕੀ ਗਰਮ ਮਸਾਲਾ, ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਕਲਰ ਦੇ ਵਾਸਤੇ ਤੇ ਬਸ, ਜ਼ਿਆਦਾ ਕੁਛ ਨਹੀਂ ਕਰਨਾ। ਜਿਹੜੇ ਬਰਤਨ ਦੇ ਵਿੱਚ ਮੈਂ ਵੜੀਆਂ ਨੂੰ ਬੇਸਣ ਨਾਲ ਕੋਟ ਕੀਤਾ ਸੀ, ਉਹਦੇ ਵਿੱਚ ਹੀ ਮੈਂ ਵੜੀਆਂ ਦਾ ਬਚਿਆ ਹੋਇਆ ਪਾਣੀ ਪਾ ਕੇ ਤੇ ਮੈਂ ਇਹ ਪੈਨ ਦੇ ਵਿੱਚ ਪਾ ਦਿੱਤਾ। ਬਾਅਦ ਵਿੱਚ ਪਾਈਆਂ ਵੜੀਆਂ ਤੇ ਦੋ ਤਿੰਨ ਬੋਇਲ ਆਉਣ ਤੋਂ ਬਾਅਦ ਦੇਖੋ, ਮੇਰੀਆਂ ਵੜੀਆਂ ਬਣ ਕੇ ਤਿਆਰ ਹੈ। ਤੇ ਗਰਮੀ ਦੇ ਵਿੱਚ ਸਬਜ਼ੀਆਂ।